ਥਾਪੀ ਨਾ ਮਰਵਾਇਆ ਕਰੋ, ਬੁੜਕ ਬੁੜਕ ਕੁੱਟਦੇ ਆ ਰਾਤ ਨੂੰ ਉਹ।
ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ All Rounder 855 ਚੈਨਲ ਤੇ। ਆਪਾਂ ਲੈ ਕੇ ਆਏ ਹਾਂ ਵੀਡੀਓ kabaadi ਟੂਰਨਾਮੈਂਟ ਫਾਈਨਲ ਰਿਜ਼ਲਟ, ਜੋ ਕਿ ਕੱਲ ਕਰਵਾਏ ਗਏ ਸਨ। ਉਸ ਤੋਂ ਪਹਿਲਾਂ ਜੇ ਤੁਸੀਂ ਇਸ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਆਪਾਂ ਹਰ ਰੋਜ਼ ਦੇ ਕਬੱਡੀ ਟੂਰਨਾਮੈਂਟਾਂ ਦੇ ਫਾਈਨਲ ਰਿਜ਼ਲਟ ਦੀ ਵੀਡੀਓ ਆਪਣੇ ਚੈਨਲ ਤੇ ਲੈ ਕੇ ਆਉਂਦੇ ਹਾਂ। ਤੇ ਅੱਜ ਗੱਲ ਕਰਦੇ ਹਾਂ ਫਾਈਨਲ ਰਿਜ਼ਲਟ ਦੀ। ਪਹਿਲਾਂ ਗੱਲ ਕਰਾਂਗੇ ਵੱਲ ਕੋਹਨਾ ਕਬੱਡੀ ਟੂਰਨਾਮੈਂਟ ਦੇ ਫਾਈਨਲ ਰਿਜ਼ਲਟ ਦੀ। ਉੱਥੇ ਪਹਿਲਾ ਇਨਾਮ 41,000 ਤੇ ਦੂਜਾ ਇਨਾਮ 31,000 ਸੀ। ਬੈਸਟ ਰੇਡਰ ਤੇ ਬੈਸਟ ਜਾਫੀ ਨੂੰ ਐਲਈਡੀਆਂ ਦਿੱਤੀਆਂ ਗਈਆਂ ਸਨ। ਇੱਥੇ ਫਾਈਨਲ ਮੈਚ ਹੋਇਆ ਸੀ ਮਲਸੀਆਂ ਤੇ ਬੱਲ ਕੋਹਨਾ ਦੀਆਂ ਟੀਮਾਂ ਦੇ ਵਿਚਕਾਰ। ਇਹਦੇ ਵਿੱਚੋਂ ਬੱਲ ਕੋਹਨਾ ਫਸਟ ਤੇ ਮਲਸੀਆਂ ਸੈਕੰਡ। ਤੇ ਇੱਥੋਂ ਬੈਸਟ ਰੇਡਰ ਬਣੇਗਾ ਮਹਿਕ ਪੱਤੜਾਂ ਵਾਲਾ ਤੇ ਬੈਸਟ ਜਾਫੀ ਬਣੇਗਾ ਗੋਨੂ ਬੜਾ ਪਿੰਡ ਵਾਲਾ। ਅੱਗੇ ਗੱਲ ਕਰਦੇ ਹਾਂ ਚੀਮਾ ਬਾਠ ਕਬੱਡੀ ਟੂਰਨਾਮੈਂਟ ਦੇ ਫਾਈਨਲ ਰਿਜ਼ਲਟ ਦੀ। ਉੱਥੇ ਪਹਿਲਾ ਇਨਾਮ 71,000 ਤੇ ਦੂਜਾ ਇਨਾਮ 51,000 ਸੀ। ਬੈਸਟ ਰੇਡਰ ਤੇ ਬੈਸਟ ਜਾਫੀ ਨੂੰ 11-11 ਹਜ਼ਾਰ ਰੁਪਏ ਦਿੱਤੇ ਗਏ ਸਨ। ਇੱਥੇ ਫਾਈਨਲ ਮੈਚ ਹੋਇਆ ਸੀ ਖਡੂਰ ਸਾਹਿਬ ਤੇ ਲੋਹਗੜ੍ਹ ਦੀਆਂ ਟੀਮਾਂ ਦੇ ਵਿਚਕਾਰ। ਇਹਦੇ ਵਿੱਚੋਂ ਲੋਹਗੜ੍ਹ ਸੈਕੰਡ ਤੇ ਖਡੂਰ ਸਾਹਿਬ ਫਸਟ। ਤੇ ਇੱਥੋਂ ਬੈਸਟ ਰੇਡਰ ਬਣੇ ਹੈਗੇ ਭਿੰਦਾ ਚੀਮਾ ਖੁੱਡੀ ਤੇ ਗੁਲਜ਼ਾਰੀ ਚੱਕ ਸਿਕੰਦਰ, ਦੋਨੇ ਜੁਆਇੰਟ ਬੈਸਟ ਰੇਡਰ ਬਣੇ ਹੈਗੇ। ਤੇ ਬੈਸਟ ਜਾਫੀ ਬਣਿਆ ਹੈਗਾ ਹਰਸ ਚੌੜੇ ਮਧਰੇ ਵਾਲਾ ਤੇ ਛੋਟਾ ਗੁਰਦਿੱਤ ਖਡੂਰ ਸਾਹਿਬ ਵਾਲਾ। ਦੋਨਾਂ ਨੇ ਤਿੰਨ ਤਿੰਨ ਜੱਫੇ ਲਾ ਕੇ ਦੋਨੇ ਜੁਆਇੰਟ ਬੈਸਟ ਜਾਫੀ ਬਣੇ ਹੈਗੇ। ਹਾਂਜੀ ਦੋਸਤੋ, ਇਹ ਸੀ 21 ਜੂਨ ਦੇ ਕਬੱਡੀ ਟੂਰਨਾਮੈਂਟਾਂ ਦੇ ਫਾਈਨਲ ਰਿਜ਼ਲਟ ਦੀ। ਤੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਲਾਈਕ ਤੇ ਸ਼ੇਅਰ ਕਰਨਾ। ਮਿਲਦੇ ਕਿਸੇ ਹੋਰ ਵੀਡੀਓ ਦੇ ਨਾਲ, ਧੰਨਵਾਦ ਜੀ।